ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਵਿਸ਼ਾ ਹੈ ਛੋਟੇ ਸਾਹਿਬਜ਼ਾਦਿਆਂ ਦੀ ਖਬਰ। ਮੋਤੀ ਮਹਿਰੇ ਨੇ ਲਾਲਾਂ ਦੀ ਖਬਰ ਦਿੱਤੀ, ਮੋਤੀ ਮਹਿਰੇ ਨੇ ਲਾਲਾਂ ਦੀ ਖਬਰ ਦਿੱਤੀ। ਗਏ ਪੋਤਰੇ ਸਾਸ ਤਿਆਗ ਮਾਤਾ, ਦੋਵੇਂ ਉੱਡ ਗਏ ਭੌਰ ਵਜੂਦ ਵਿੱਚੋਂ, ਉੱਡੇ ਜਿਵੇਂ ਬਨੇਰੇ ਤੋਂ ਕਾਂ ਮਾਤਾ, ਉੱਡੇ ਜਿਵੇਂ ਬਨੇਰੇ ਤੋਂ ਕਾਂ ਮਾਤਾ। ਟੁੱਟ ਗਏ ਨੇ ਡਾਲੀਓਂ ਫੁੱਲ ਤੇਰੇ, ਰਹੂ ਟਹਿਕਦਾ ਸਿੱਖੀ ਦਾ ਬਾਗ ਮਾਤਾ, ਰਹੂ ਟਹਿਕਦਾ ਸਿੱਖੀ ਦਾ ਬਾਗ ਮਾਤਾ। ਬੀਨ ਲੋਭ ਦੀ ਵੈਰੀ ਵਜਾ ਥੱਕੇ, ਬੀਨ ਲੋਭ ਦੀ ਵੈਰੀ ਵਜਾ ਥੱਕੇ, ਐਪਰ ਗਏ ਨਾ ਕੀਲੇ ਉਹ ਨਾਗ ਮਾਤਾ। ਚਾਦਰ ਧਰਮ ਦੀ ਚਿੱਟੀ ਨੂੰ ਬਾਲਕਾਂ ਨੇ ਲੱਗਣ ਦਿੱਤਾ ਨਾ ਜ਼ਰਾ ਵੀ ਦਾਗ ਮਾਤਾ। ਚਾਦਰ ਧਰਮ ਦੀ ਚਿੱਟੀ ਨੂੰ ਬਾਲਕਾਂ ਨੇ ਲੱਗਣ ਦਿੱਤਾ ਨਾ ਜ਼ਰਾ ਵੀ ਦਾਗ ਮਾਤਾ। ਸਾਰੇ ਜੱਗ ਨੂੰ ਰੋਸ਼ਨੀ ਰਹੂ ਮਿਲਦੀ, ਸਾਰੇ ਜੱਗ ਨੂੰ ਰੋਸ਼ਨੀ ਰਹੂ ਮਿਲਦੀ, ਬੁੱਝ ਗਏ ਨੇ ਤੇਰੇ ਚਿਰਾਗ ਮਾਤਾ। ਦੋਵੇਂ ਦਾਦੇ ਦੀ ਬੁੱਕਲ 'ਚ ਜਾ ਸੁੱਤੇ, ਹੁਣ ਆਉਣੀ ਨਹੀਂ ਉਹਨਾਂ ਨੂੰ ਜਾਗ ਮਾਤਾ। ਦੋਵੇਂ ਦਾਦੇ ਦੀ ਬੁੱਕਲ 'ਚ ਜਾ ਸੁੱਤੇ, ਹੁਣ ਆਉਣੀ ਨਹੀਂ ਉਹਨਾਂ ਨੂੰ ਜਾਗ ਮਾਤਾ, ਹੁਣ ਆਉਣੀ ਨਹੀਂ ਉਹਨਾਂ ਨੂੰ ਜਾਗ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।